ਨਵੀਂ ਸਰਕਾਰ ਬਣਨ ਤੋਂ ਪਹਿਲਾਂ ਵਾਅਦੇ ਕੀਤੇ ਜਾ ਰਹੇ ਸੀ ਅੱਛੇ ਦਿਨਾਂ ਦੇ, ਪਰ ਸ਼ਾਇਦ ਮਹਿੰਗੇ ਦਿਨ ਆ ਗਏ ਨੇ, ਕਿਉਂਕਿ ਮਹਿੰਗਾਈ ਦਿਨ ਪ੍ਰਤੀ ਦਿਨ ਵੱਧਦੀ ਜਾ ਰਹੀ ਹੈ। ਪੈਟਰੋਲ ਤੇ ਡੀਜ਼ਲ ਦੀਆਂ ਕੀਮਤਾਂ ਵਿੱਚ ਵਾਧਾ ਹੋਇਆ ਹੈ। ਪੈਟਰੋਲ 1 ਰੁਪਏ 69 ਪੈਸੇ ਤੇ ਡੀਜ਼ਲ ਦੀ ਕੀਮਤ ਦੇ ਵਿੱਚ 50 ਪੈਸੇ ਪ੍ਰਤੀ ਲੀਟਰ ਦਾ ਵਾਧਾ ਹੋਇਆ। ਪੈਟਰੋਲ 1 ਰੁਪਏ 69 ਪੈਸੇ ਤੇ ਡੀਜ਼ਲ ਦੀ ਕੀਮਤ 50 ਪੈਸੇ ਪ੍ਰਤੀ ਲੀਟਰ ਵਧੀ ਹੈ। ਇਸ ਤੋਂ ਇਲਾਵਾ ਦੁੱਧ ਦੀਆਂ ਕੀਮਤਾਂ ਦੇ ਵਿੱਚ ਵੀ ਵੇਰਕਾ ਵਾਧਾ ਕਰਨ ਜਾ ਰਿਹਾ ਹੈ। ਪੈਟਰੋਲ ਤੇ ਡੀਜ਼ਲ ਦੀਆਂ ਕੀਮਤਾਂ ਵਧੀਆਂ ਹੋਈਆਂ ਕੀਮਤਾਂ ਅੱਜ ਅੱਧੀ ਰਾਤ ਤੋਂ ਲਾਗੂ ਹੋ ਜਾਣਗੀਆਂ। ਪੈਟਰੋਲ 1 ਰੁਪਏ 69 ਪੈਸੇ ਮਹਿੰਗਾ ਤੇ ਡੀਜ਼ਲ ਦੀ ਕੀਮਤ 50 ਰੁਪਏ 50 ਪੈਸੇ ਪ੍ਰਤੀ ਲੀਟਰ ਦੇ ਹਿਸਾਬ ਨਾਲ ਵਧੀ ਹੈ। ਹੋਰ ਗੱਲਬਾਤ ਕਰਦੇ ਹਾਂ ਸਾਡੇ ਸਹਿਯੋਗੀ ਸਰਬਜੀਤ ਸਿੰਘ ਦੇ ਨਾਲ। ਸਰਬਜੀਤ, ਇੱਕ ਵਾਰ ਮੁੜ ਤੋਂ ਡੀਜ਼ਲ ਤੇ ਪੈਟਰੋਲ ਨੇ ਪੂਰਾ ਸ਼ੌਕ ਦਿੱਤਾ ਹੈ।
ਬਿਲਕੁਲ, ਕਿਉਂਕਿ ਅਗਰ ਪੈਟਰੋਲ ਦੇ ਨਾਲ ਡੀਜ਼ਲ ਵੀ ਵਧਿਆ ਹੈ, ਕਿਉਂਕਿ ਔਰ ਡੀਜ਼ਲ ਦਾ ਵਧਣ ਦਾ ਵੱਡਾ ਕਾਰਨ ਇੱਕ ਇਹ ਵੀ ਹੈ ਕਿ ਇਹਦਾ ਅਸਰ ਜਿਹੜਾ ਹੈਗਾ ਹੁਣ ਉਹ ਦੂਜੇ ਪਦਾਰਥਾਂ 'ਤੇ ਵੀ ਪਏਗਾ, ਕਿਉਂਕਿ ਮਾਲ ਭਾੜਾ ਜਿਹੜਾ ਹੈਗਾ ਉਹ ਢੋਇਆ ਜਾਂਦਾ ਹੈਗਾ, ਡੀਜ਼ਲ ਵਾਲੀ ਗੱਡੀਆਂ ਹੈਗੀਆਂ ਨੇ, ਟਰੱਕਸ ਹੈਗੇ ਨੇ, ਉਹਦੇ ਨਾਲ ਇਸ ਦਾ ਅਸਰ ਦੂਜੇ ਚੀਜ਼ਾਂ 'ਤੇ ਪਏਗਾ। ਔਰ ਜਿਸ ਤਰੀਕੇ ਨਾਲ ਇਹ ਵਧਿਆ ਹੈਗਾ, ਇਹ ਤੇਲ ਦਾ ਵਧਣਾ ਦੇਸ਼ ਦੀ ਅਰਥ ਵਿਵਸਥਾ ਨੂੰ ਕਿਤੇ ਨਾ ਕਿਤੇ ਪ੍ਰਭਾਵਿਤ ਜ਼ਰੂਰ ਕਰਦਾ ਹੈਗਾ ਔਰ ਮਹਿੰਗਾਈ ਦਾ ਇੱਕ ਕਹਿ ਸਕਦੇ ਹਾਂ ਕਿ ਹੋਰ ਦਿੱਤਾ ਹੈਗਾ ਤੋਹਫਾ ਸਰਕਾਰ ਨੇ। ਔਰ ਦੇਖਣਾ ਹੋਏਗਾ ਕਿ ਵੀ ਹੁਣ ਲੋਕ ਜਿਹੜੇ ਹੈਗੇ ਜਿਨ੍ਹਾਂ ਨੇ ਚੁਣੀ ਸੀ ਨਵੀਂ ਸਰਕਾਰ ਕਿ ਅੱਛੇ ਦਿਨ ਆਉਂਗੇ, ਕਿ ਅੱਛੇ ਦਿਨ ਜਿਸ ਤਰੀਕੇ ਦੇ ਨਾਲ ਆ ਰਹੇ ਹੈਗੇ ਨੇ, ਪਹਿਲਾਂ ਰੇਲ ਦਾ ਕਿਰਾਇਆ ਵਧਿਆ ਤੇ ਹੁਣ ਜਿਹੜਾ ਹੈਗਾ ਉਹਦਾ ਵੀ ਮਾਲ ਭਾੜੇ ਤੇ ਵੀ ਅਸਰ ਪਊਗਾ। ਔਰ ਹੁਣ ਪੈਟਰੋਲ ਔਰ ਡੀਜ਼ਲ ਦੇ ਅਸਰ ਦਾ 50 ਪੈਸੇ ਦੇਖਣਾ ਵੀ ਹੁਣ ਟਰੱਕ ਯੂਨੀਅਨ ਅੱਗੇ ਕਿੰਨਾ ਹਾਈਕ ਕਰਦੀਆਂ ਨੇ ਆਪਣਾ ਜਿਹੜਾ ਰੇਟ ਹੈਗਾ ਮਾਲ ਭਾੜੇ ਵਾਸਤੇ, ਔਰ ਇਹਦਾ ਸਿੱਧਾ ਜਿਹਾ ਅਸਰ ਜਿਹੜਾ ਹੈਗਾ ਆਮ ਜਿਹੜੀ ਜਨਤਾ ਤੇ ਪਏਗਾ। ਔਰ ਗਰੀਬ ਜਿਹੜੀ ਜਨਤਾ ਨੇ ਨਵੀਂ ਸਰਕਾਰ ਤੋਂ ਉਮੀਦਾਂ ਸਨ ਕਿ ਮਹਿੰਗਾਈ ਨੂੰ ਕਾਬੂ ਕਰਨਗੇ, ਉਸ ਦਾ ਜਿਹੜਾ ਅਸਰ ਹੈ ਉਹ ਲੋਕਾਂ ਨੂੰ ਭੁਗਤਣਾ ਹੋਏਗਾ ਹੁਣ।
ਇਸ ਦਾ ਕਾਰਨ ਜੋ ਇੰਨੀ ਪੈਟਰੋਲ ਦੀਆਂ ਕੀਮਤਾਂ 'ਚ ਬਹੁਤ ਜ਼ਿਆਦਾ ਵਾਧਾ ਹੋਇਆ, ਕਿ ਇਰਾਕ ਸੰਕਟ ਨੂੰ ਮੰਨਿਆ ਜਾਏ?
ਦੇਖੋ, ਜਿਸ ਤਰੀਕੇ ਨਾਲ ਆਪਾਂ ਗੱਲ ਕਰੀਏ ਕਿ ਵੀ ਇਰਾਕ ਤੋਂ ਹਾਲਾਂਕਿ ਇੰਡੀਆ ਨੂੰ ਬਹੁਤ ਜ਼ਿਆਦਾ ਤੇਲ ਆਉਂਦਾ, ਪਰ ਨਾਲ ਦੀ ਨਾਲ ਈਰਾਨ ਵੀ ਹੈਗਾ, ਈਰਾਨ ਤੋਂ ਵੀ ਤੇਲ ਆਉਂਦਾ ਹੈਗਾ। ਅਗਰ ਕਹੀਏ ਕਿ ਇਰਾਕ 'ਚ ਸੰਕਟ ਪੈਦਾ ਹੋਇਆ ਤਾਂ ਇਰਾਕ 'ਚ ਜਿਹੜਾ ਸੰਕਟ ਹੈ ਉਹ ਲਗਭਗ 15 ਦਿਨ ਹੋ ਚੁੱਕੇ ਨੇ ਔਰ 15 ਦਿਨ ਦਾ ਜਿਹੜਾ ਅਸਰ ਹੈ ਹੁਣ ਤਾਂ ਸ਼ਾਇਦ ਨਹੀਂ ਹੋ ਸਕਦਾ। ਪਰ ਜਿਸ ਤਰੀਕੇ ਨਾਲ ਤੇਲ ਕੰਪਨੀਆਂ ਜਿਹੜੀਆਂ ਇਹ ਜਿਹੜਾ ਇੰਟਰਨੈਸ਼ਨਲ ਲੈਵਲ ਦੇ ਉੱਤੇ ਜੋ ਕੱਚੇ ਤੇਲ ਦੀ ਕੀਮਤਾਂ ਵੱਧਦੀਆਂ ਨੇ, ਉਹਦਾ ਇੱਕ ਅਸਰ ਜ਼ਰੂਰ ਦੇਖਣ ਨੂੰ ਮਿਲਦਾ। ਪਰ ਫਿਲਹਾਲ ਜਿਹੜਾ ਹੈਗਾ ਐਸੀ ਕੋਈ ਗੱਲ ਆ ਨਹੀਂ ਰਹੀ ਸੀਗੀ ਪਹਿਲਾਂ ਕਿ ਕੱਚੇ ਤੇਲ ਦਾ ਜਿਹੜਾ ਰੇਟ ਹੈ ਉਹ ਵੱਧ ਰਿਹਾ ਹੈਗਾ। ਇਰਾਕ ਸੰਕਟ ਦਾ ਫੈਕਟਰ ਕਿਤੇ ਨਾ ਕਿਤੇ ਰਹਿ ਸਕਦਾ, ਪਰ ਇੰਨਾ ਜ਼ਿਆਦਾ ਪ੍ਰਭਾਵਿਤ ਨਹੀਂ ਹੋ ਸਕਦਾ, ਕਿਉਂਕਿ ਦੂਜੇ ਪਾਸੇ ਭਾਰਤ ਦੇ ਕੋਲ ਈਰਾਨ ਤੋਂ ਵੀ ਤੇਲ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਆਉਂਦਾ ਹੈਗਾ।
ਜੇ ਅਸੀਂ ਪੰਜਾਬ ਦੀ ਗੱਲ ਕਰੀਏ ਸਪੈਸੀਫਿਕਲੀ, ਤਾਂ ਪੰਜਾਬ ਦੇ ਕਿਸਾਨਾਂ ਦੇ ਲਈ ਬਹੁਤ ਵੱਡੀ ਸਮੱਸਿਆ ਖੜੀ ਹੋ ਸਕਦੀ ਹੈ। ਪਹਿਲਾਂ ਬਿਜਲੀ ਤੋਂ ਪਰੇਸ਼ਾਨ ਨੇ, ਝੋਨੇ ਦਾ ਸੀਜ਼ਨ ਹੈ, ਉਹਨਾਂ ਨੂੰ ਜਨਰੇਟਰ ਵਗੈਰਾ ਚਲਾਉਣੇ ਪੈਂਦੇ ਨੇ, ਹੋਰ ਪਾਣੀ ਮੋਟਰਾਂ ਰਾਹੀਂ ਚੱਕਣਾ ਪੈਂਦਾ ਹੈ। ਜੇ ਪੈਟਰੋਲ ਤੇ ਡੀਜ਼ਲ ਦੀਆਂ ਕੀਮਤਾਂ ਵਧੀਆਂ ਨੇ ਤਾਂ ਕਿਸਾਨਾਂ ਦੇ ਲਈ ਬਹੁਤ ਵੱਡੀ ਪਰੇਸ਼ਾਨੀ ਹੈ।
ਨਵਦੀਪ, ਬਹੁਤ ਵਧੀਆ ਗੱਲ ਕਰੀ, ਕਿਉਂਕਿ ਇਹਦੇ 'ਚ ਗੱਲ ਹੈ ਕਿ ਸਭ ਤੋਂ ਵੱਧ ਜਿਹੜਾ ਡੀਜ਼ਲ ਹੈਗਾ, ਔਰ ਕਿਉਂਕਿ ਝੋਨੇ ਦਾ ਸੀਜ਼ਨ ਹੈਗਾ ਔਰ ਬਿਜਲੀ ਪੰਜਾਬ ਦੇ ਵਿੱਚ ਆ ਨਹੀਂ ਰਹੀ ਹੈਗੀ, ਜਿਹੜੀ ਕਿਸਾਨ ਦੀ ਔਸਤ ਹੈਗੀ ਉਹਨੂੰ MSP ਜਿਹੜੀ ਹੈਗੀ ਉਹ 50 ਰੁਪਈਏ ਵਧਾਈ ਗਈ ਹੈ ਪਰ ਕੁਇੰਟਲ ਦੇ ਪਿੱਛੇ, ਪਰ ਇੱਥੇ ਜਿਹੜਾ ਡੀਜ਼ਲ ਹੈਗਾ ਉਹ ਡੀਜ਼ਲ 50 ਪੈਸੇ ਵੱਧ ਗਿਆ ਹੈਗਾ ਔਰ ਕਿਸਾਨ ਲਗਾਤਾਰ ਝੋਨਾ ਇਹਨੂੰ ਪਾਲ ਰਿਹਾ ਹੈਗਾ ਇਹ ਇੰਜਨਾਂ ਦੇ ਜ਼ਰੀਏ, ਜਨਰੇਟਰ ਦੇ ਜ਼ਰੀਏ, ਤਾਂ ਕਿ ਉਹਨਾਂ ਦੀ ਫਸਲ ਜਿਹੜੀ ਹੈਗੀ ਉਹ ਪੈਦਾ ਹੋਵੇ। ਔਰ ਨਿਸ਼ਚਿਤ ਤੌਰ ਤੇ ਇਹਦਾ ਜਿਹੜਾ ਅਸਰ ਹੈਗਾ ਕਿਸਾਨਾਂ ਦੇ ਉੱਤੇ ਬਹੁਤ ਜ਼ਿਆਦਾ ਪਏਗਾ, ਕਿਉਂਕਿ ਕਿਸਾਨ ਦੇ ਕੋਲ ਹੋਰ ਕੋਈ ਚਾਰਾ ਨਹੀਂ ਹੈਗਾ ਕਿ ਖੇਤੀ ਤੋਂ ਇਲਾਵਾ। ਔਰ ਜਦੋਂ ਡੀਜ਼ਲ ਦਾ ਰੇਟ ਵਧੂਗਾ ਤਾਂ ਉਹ ਆਮ ਜਨਤਾ ਦੇ ਉੱਤੇ ਔਰ ਕਿਸਾਨ, ਪੰਜਾਬ ਦੇ ਕਿਸਾਨ ਉੱਤੇ ਇਸ ਦਾ ਕਾਫੀ ਜ਼ਿਆਦਾ ਅਸਰ ਹੈ।
ਜੀ, ਕਾਫੀ ਜ਼ਿਆਦਾ ਅਸਰ ਸਾਰੀਆਂ ਹੀ ਚੀਜ਼ਾਂ ਤੇ। ਪੈਟਰੋਲ ਅਤੇ ਡੀਜ਼ਲ ਦੀਆਂ ਜੇਕਰ ਕੀਮਤਾਂ ਵਧਦੀਆਂ ਤਾਂ ਹੋਰ ਖਾਣ ਪੀਣ ਵਾਲੀਆਂ ਚੀਜ਼ਾਂ ਦੀਆਂ ਕੀਮਤਾਂ ਵਧਣ ਦੇ ਵੀ ਆਸਾਰ ਰਹਿੰਦੇ। ਇਸ ਦੇ ਨਾਲ ਹੀ ਵੇਰਕਾ ਪੰਜਾਬ ਦੇ ਵਿੱਚ ਦੁੱਧ ਦੀਆਂ ਕੀਮਤਾਂ ਵਧਾਉਣ ਜਾ ਰਿਹਾ। 2 ਰੁਪਏ ਪ੍ਰਤੀ ਲੀਟਰ ਦੇ ਹਿਸਾਬ ਨਾਲ ਵੇਰਕਾ ਆਪਣੇ ਦੁੱਧ ਦੀਆਂ ਕੀਮਤਾਂ ਵਧਾ ਸਕਦਾ। ਆਮ ਲੋਕਾਂ ਤੇ ਮਹਿੰਗਾਈ ਦੀ ਇੱਕ ਹੋਰ ਮਾਰ ਪਈ ਹੈ। ਹਰ ਰੋਜ਼ ਹਰ ਪਲ ਦੇਸ਼ ਦੇ ਲੋਕਾਂ ਤੇ ਮਹਿੰਗਾਈ ਦਾ ਡੰਗ ਵੱਜ ਰਿਹਾ। ਕਦੇ ਰੇਲ ਤੇ ਮਾਲ ਭਾੜਾ ਵਧਾਇਆ ਜਾਂਦਾ, ਰੇਲ ਕਿਰਾਏ ਵਧਾਏ ਗਏ, ਉਸ ਤੋਂ ਬਾਅਦ ਖੰਡ ਦੀਆਂ ਕੀਮਤਾਂ ਦੇ ਵਿੱਚ ਵਾਧਾ ਦੇਖਣ ਨੂੰ ਮਿਲਿਆ, ਹਰੀਆਂ ਸਬਜ਼ੀਆਂ ਦੀਆਂ ਕੀਮਤਾਂ ਵਿੱਚ ਇਜ਼ਾਫਾ ਹੋਇਆ, ਪਿਆਜ਼, ਆਲੂ ਇਹ ਚੀਜ਼ਾਂ ਮਹਿੰਗੀਆਂ ਹੋਈਆਂ ਤੇ ਹੁਣ ਵੱਡਾ ਝਟਕਾ ਲੱਗਿਆ ਪੈਟਰੋਲ ਅਤੇ ਡੀਜ਼ਲ ਦੀਆਂ ਕੀਮਤਾਂ ਮਹਿੰਗੀਆਂ ਤੇ ਇਸ ਤੋਂ ਬਾਅਦ ਵੇਰਕਾ 2 ਰੁਪਏ ਪ੍ਰਤੀ ਲੀਟਰ ਦੇ ਹਿਸਾਬ ਨਾਲ ਵੇਰਕਾ ਨੇ ਦੁੱਧ ਦੀਆਂ ਕੀਮਤਾਂ ਦੇ ਵਿੱਚ ਇਜ਼ਾਫਾ ਕੀਤਾ ਹੈ। ਹੋਰ ਗੱਲਬਾਤ ਕਰਦੇ ਹਾਂ ਸਾਡੇ ਸਹਿਯੋਗੀ ਸੁਖਵਿੰਦਰ ਸਿੰਘ ਦੇ ਨਾਲ। ਸੁਖਵਿੰਦਰ, ਵੇਰਕਾ ਨੇ ਦੁੱਧ ਦੀਆਂ ਕੀਮਤਾਂ ਵਿੱਚ ਵਾਧਾ ਕੀਤਾ, ਉਹ ਵੀ 2 ਰੁਪਏ ਪ੍ਰਤੀ ਲੀਟਰ।
ਬਿਲਕੁਲ, ਵੇਰਕਾ ਨੇ 2 ਰੁਪਏ ਪ੍ਰਤੀ ਲੀਟਰ ਦੇ ਹਿਸਾਬ ਨਾਲ ਆਪਣੇ ਹਰੇਕ ਪੈਕਟ ਦੇ ਉੱਤੇ, ਹਰੇਕ ਜਿਹੜੀ ਕੁਆਲਿਟੀ ਆ ਉਹਦੇ ਉੱਤੇ, ਚਾਹੇ ਉਹ ਸਟੈਂਡਰਡ ਦਾ ਹੋਵੇ ਚਾਹੇ ਉਹ ਡਬਲ ਟੂਨ ਹੋ, ਹਰੇਕ ਸਟੈਂਡਰਡ ਦੇ ਉੱਤੇ ਉਹਨੇ ਆਪਣਾ 2 ਰੁਪਏ ਦੁੱਧ ਦਾ ਰੇਟ ਪ੍ਰਤੀ ਲੀਟਰ ਦੇ ਹਿਸਾਬ ਨਾਲ ਵਧਾ ਦਿੱਤਾ ਹੈ। ਤਾਂ ਇਹਦਾ ਜਿਹੜਾ ਕਾਰਨ ਦੱਸਿਆ ਜਾ ਰਿਹਾ, ਉਹਨਾਂ ਦਾ ਕਹਿਣਾ ਹੈ ਕਿ ਗਰਮੀਆਂ ਦੇ ਵਿੱਚ ਜਿਹੜਾ ਦੁੱਧ ਦੀ ਪੈਦਾਵਾਰ ਦੇ ਵਿੱਚ ਕਾਫੀ ਕਮੀ ਆਉਂਦੀ ਹੈ, ਉਤਪਾਦਨ ਵਿੱਚ ਕਮੀ ਹੁੰਦੀ ਹੈ ਤੇ ਉਤਪਾਦਨ ਦੀ ਕਮੀ ਹੋਣ ਦੇ ਕਾਰਨ ਉਹਨਾਂ ਨੂੰ ਮਜਬੂਰਨ ਰੇਟ ਵਧਾਉਣਾ ਪੈਂਦਾ ਹੈ। ਇਸ ਦੇ ਨਾਲ ਮਹਿੰਗਾਈ ਜਿਹੜੀ ਆ ਲਗਾਤਾਰ ਵੱਧ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਡੇਅਰੀ ਫਾਰਮਰ ਨੇ ਉਹ ਲਗਾਤਾਰ ਘਾਟੇ ਜਾ ਰਹੇ ਨੇ। ਉਹਨਾਂ ਦੀ ਡਿਮਾਂਡ ਸੀ ਜਿਵੇਂ ਖਲ ਦਾ ਜਿਹੜਾ ਹੈ, ਪਸ਼ੂਆਂ ਦੀ ਜਿਹੜੀ ਖੁਰਾਕ ਆ ਉਹ ਲਗਾਤਾਰ ਮਹਿੰਗੀ ਹੋ ਰਹੀ ਹੈ ਤੇ ਇੱਕ ਤਮਾਮ ਕਾਰਨ ਕਰਕੇ ਉਹਨਾਂ ਤੇ ਲਗਾਤਾਰ ਪ੍ਰੈਸ਼ਰ ਪੈ ਰਿਹਾ ਸੀ ਕਿ ਰੇਟ ਵਧਾਉਣ, ਤੇ ਉਹ ਇਸ ਮਕਸਦ ਨੂੰ ਲੈ ਕੇ ਉਹਨਾਂ ਨੇ ਜਿਹੜਾ ਰੇਟ ਦੇ ਵਿੱਚ ਵਾਧਾ ਕੀਤਾ ਹੈ।
ਜੀ, ਧੰਨਵਾਦ ਸੁਖਵਿੰਦਰ ਗੱਲਬਾਤ ਦੇ ਲਈ। ਸੋ 2 ਰੁਪਏ ਪ੍ਰਤੀ ਲੀਟਰ ਦੇ ਹਿਸਾਬ ਨਾਲ ਵੇਰਕਾ ਨੇ ਦੁੱਧ ਦੀਆਂ ਕੀਮਤਾਂ ਦੇ ਵਿੱਚ ਵਾਧਾ ਕੀਤਾ ਹੈ। ਵੇਰਕਾ ਇਸ ਪਿੱਛੇ ਜੋ ਕਾਰਨ ਦੱਸ ਰਿਹਾ ਉਹ ਹੈ ਕਿ ਗਰਮੀਆਂ ਦੇ ਸੀਜ਼ਨ ਵਿੱਚ ਦੁੱਧ ਦਾ ਉਤਪਾਦਨ ਬਹੁਤ ਜ਼ਿਆਦਾ ਘਟ ਜਾਂਦਾ ਹੈ, ਡੇਅਰੀ ਫਾਰਮਰਾਂ ਨੂੰ ਘਾਟਾ ਦਾ ਸਾਹਮਣਾ ਕਰਨਾ ਪੈਂਦਾ ਹੈ। ਡੇਅਰੀ ਫਾਰਮਰਸ ਦੀ ਮੰਗ ਸੀ ਕਾਫੀ ਸਮੇਂ ਤੋਂ ਕਿ ਦੁੱਧ ਦੀਆਂ ਕੀਮਤਾਂ ਦੇ ਵਿੱਚ ਵਾਧਾ ਕੀਤਾ ਜਾਏ। ਇਸੇ ਨੂੰ ਲੈ ਕੇ ਹੀ ਵੇਰਕਾ ਨੇ ਦੁੱਧ ਦੀਆਂ ਕੀਮਤਾਂ ਦੇ ਵਿੱਚ ਇਜ਼ਾਫਾ ਕੀਤਾ ਹੈ। ਦੁੱਧ ਦੀਆਂ ਕੀਮਤਾਂ 2 ਰੁਪਏ ਪ੍ਰਤੀ ਲੀਟਰ ਵਧਾਈਆਂ ਨੇ ਵੇਰਕਾ ਨੇ। ਆਪਣੇ ਹਰ ਕਿਸਮ ਦੇ, ਹਰ ਕੁਆਲਿਟੀ ਦੇ ਦੁੱਧ ਦੀਆਂ ਕੀਮਤਾਂ ਵਧਾਈਆਂ ਨੇ। ਇਸ ਤੋਂ ਇਲਾਵਾ ਪੈਟਰੋਲ ਅਤੇ ਡੀਜ਼ਲ ਦੀਆਂ ਕੀਮਤਾਂ ਦੇ ਵਿੱਚ ਵਾਧਾ ਹੋਇਆ। ਪੈਟਰੋਲ 1 ਰੁਪਏ 69 ਪੈਸੇ ਪ੍ਰਤੀ ਲੀਟਰ ਦੇ ਹਿਸਾਬ ਨਾਲ ਮਹਿੰਗਾ ਹੋਇਆ ਤੇ ਡੀਜ਼ਲ ਦੀ ਕੀਮਤ 50 ਪੈਸੇ ਪ੍ਰਤੀ ਲੀਟਰ ਦੇ ਹਿਸਾਬ ਨਾਲ ਵਧੀ ਹੈ। ਯਾਨੀ ਕਿ ਦੇਸ਼ ਦੇ ਲੋਕਾਂ ਤੇ, ਪੰਜਾਬ ਦੇ ਲੋਕਾਂ ਤੇ ਮਹਿੰਗਾਈ ਦੀ ਦੋਹਰੀ ਮਾਰ ਪਈ ਹੈ। ਇੱਕ ਤੋਂ ਬਾਅਦ ਇੱਕ ਚੀਜ਼ਾਂ ਮਹਿੰਗੀਆਂ ਹੁੰਦੀਆਂ ਜਾ ਰਹੀਆਂ ਨੇ। ਕਾਂਗਰਸ ਦੀ ਸਰਕਾਰ ਨੇ ਵੀ ਇਸ ਮਹਿੰਗਾਈ ਡਾਇਨ ਦਾ ਸਾਹਮਣਾ ਕੀਤਾ ਤੇ ਲੋਕਾਂ ਨੇ ਇਸੇ ਇੱਕ ਫੈਕਟਰ ਨੂੰ ਲੈ ਕੇ, ਇੱਕ ਬਹੁਤ ਵੱਡਾ ਫੈਕਟਰ ਰਿਹਾ ਸੀ ਮਹਿੰਗਾਈ ਦਾ, ਜਿਸ ਨੂੰ ਲੈ ਕੇ ਲੋਕਾਂ ਨੇ ਵੋਟ ਪਾਈ ਸੀ। ਦਾਅਵਾ ਕੀਤਾ ਗਿਆ ਸੀ ਬੀਜੇਪੀ ਵੱਲੋਂ, ਐਨਡੀਏ ਵੱਲੋਂ ਕਿ ਮਹਿੰਗਾਈ ਘਟੇਗੀ, ਲੋਕਾਂ ਦੇ ਚੰਗੇ ਦਿਨ ਆਉਣਗੇ। ਪਰ ਸਵਾਲ ਇਹ ਖੜਾ ਹੁੰਦਾ ਹੈ ਕਿ ਕੀ ਇਹ ਚੰਗੇ ਦਿਨ ਨੇ ਜਾਂ ਫਿਰ ਮਹਿੰਗੇ ਦਿਨ ਨੇ, ਕਿਉਂਕਿ ਰੇਲ ਕਿਰਾਏ ਵਧੇ, ਮਾਲ ਭਾੜਾ ਵਧਿਆ, ਖੰਡ ਦੀਆਂ ਕੀਮਤਾਂ ਵਧੀਆਂ, ਹਰੀਆਂ ਸਬਜ਼ੀਆਂ, ਪਿਆਜ਼, ਆਲੂ, ਦੁੱਧ ਦੀਆਂ ਕੀਮਤਾਂ ਤੇ ਹੁਣ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਦੇ ਵਿੱਚ ਵੀ ਵਾਧਾ।